ਆ ਜਿਹੜਾ ਨੌਜਵਾਨ ਹੈ ਪ੍ਰਿਤਪਾਲ ਪਹਿਲਵਾਨ ਫਗਵਾੜਾ, ਇਹ ਝੋਟੀਆਂ ਦਾ, ਟਰੈਕਟਰਾਂ ਦਾ, ਬੁਲਟਾਂ ਦਾ, ਗੱਡੀਆਂ ਦਾ ਜੇਤੂ ਹੈ। ਔਰ ਦੂਸਰੇ ਪਾਸੇ ਹਰਿਆਣਾ ਕੇਸਰੀ ਪਹਿਲਵਾਨ ਸਾਗਰ, ਸਾਗਰ ਪਹਿਲਵਾਨ ਸੋਨੀਪਤ ਦਿੱਲੀ ਦੀ ਧਰਤੀ ਦਾ ਨੌਜਵਾਨ ਹੈ। ਇਹ ਅੱਜ ਦੇ ਦੰਗਲ ਦੀ ਵੱਡੀ ਕੁਸ਼ਤੀ ਹੈ, ਦੋ ਲੱਖ ਰੁਪਏ ਦੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ। ਇਹ ਵੀਰ ਬਹੁਤ ਮੈਂ ਦੇਖਦਾ ਰਹਿੰਦਾ ਤੇ ਵੀਡੀਓ ਵਗੈਰਾ, ਬਹੁਤ ਵੱਡਾ ਉਪਰਾਲਾ ਯਤਨ ਵੀ ਕਰਦਾ ਰਹਿੰਦਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹੋ ਜਿਹੇ ਨੌਜਵਾਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਨਗਰਾਂ ਦੇ ਵਿੱਚ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਾ ਮਾਰਦਾ। ਓਹੋ, ਬੱਲੇ ਬੱਲੇ ਬੱਲੇ! ਇਹ ਆ ਪਹਿਲਵਾਨ ਪ੍ਰਿਤਪਾਲ ਫਗਵਾੜੇ ਦੀ ਧਰਤੀ ਦਾ।
ਵਾਹ!
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪ੍ਰਿਤਪਾਲ ਪਹਿਲਵਾਨ ਫਗਵਾੜਾ ਨੇ ਜਿੱਤ ਪ੍ਰਾਪਤ ਕਰ ਲਈ ਹੈ। ਸਾਡੇ ਜੈਜੀ ਪਹਿਲਵਾਨ ਜੀ, ਜੈਜੀ ਪਹਿਲਵਾਨ ਜੀ, ਜੈਜੀ ਪਹਿਲਵਾਨ ਜੀ ਨਾਰੰਗਵਾਲ ਵੀ ਸਾਰੇ।